ਹਾਂਜੀ ਸਟੂਡੈਂਟਸ, ਅਸੀਂ ਗੱਲ ਕਰਾਂਗੇ ਚੋਲ ਵੰਸ਼ ਦੀ। ਚੋਲ ਰਾਜ ਉੱਤਰ ਦੱਖਣ ਵਾਲੇ ਦੋ ਦਰਿਆਵਾਂ ਪੇਨਾਰ ਤੇ ਵੇਲਾਰੂ ਵਿਚਕਾਰ ਸਥਿਤ ਸੀ। ਇਸ ਵਿੱਚ ਉੱਤਰ ਤੇ ਦੱਖਣ ਵੱਲੋਂ ਦੋ ਦਰਿਆਵਾਂ ਪੇਨਾਰ ਤੇ ਵੇਲਾਰੂ ਵਿਚਕਾਰ ਸਥਿਤ ਸੀ। ਇਸ ਵਿੱਚ ਅਜੋਕੇ ਜ਼ਿਲ੍ਹੇ ਤ੍ਰਿਚਨਾਪੱਲੀ, ਤੰਜੌਰ, ਪੁਡੁਕੋਟਾਈ ਰਿਆਸਤ ਸ਼ਾਮਲ ਸਨ। ਚੋਲ ਸ਼ਕਤੀ ਬਹੁਤ ਹੀ ਪ੍ਰਾਚੀਨ ਸ਼ਕਤੀ ਸੀ। ਚਾਰ ਸੌ ਈਸਵੀ ਤੋਂ ਲੈ ਕੇ ਅੱਠ ਸੌ ਪੰਜਾਹ ਈਸਵੀ ਤੱਕ ਚੋਲ ਇਤਿਹਾਸ ਬਹੁਤ ਧੁੰਦਲਾ ਹੈ। ਨੌਵੀਂ ਸਦੀ ਦੇ ਦੂਸਰੇ ਅੱਧ ਵੇਲੇ ਵਿਜਾਲਿਆ ਨਾਮ ਦਾ ਚੋਲ ਸਰਦਾਰ, ਜਿਹੜਾ ਪੱਲਵ ਰਾਜ ਦਾ ਅਧਿਕਾਰੀ ਸੀ, ਸਾਹਮਣੇ ਆਉਂਦਾ ਏ। ਇਸ ਤੋਂ ਪਹਿਲਾਂ ਚੋਲ ਕਾਵੇਰੀ ਦਰਿਆ ਦੇ ਆਸ-ਪਾਸ ਗੁਮਨਾਮ ਜੀਵਨ ਜਿਉਂਦੇ ਰਹੇ, ਪਰੰਤੂ ਪੱਲਵ ਤੇ ਪਾਂਡੇ ਹੁਕਮਰਾਨ ਉਹਨਾਂ ਦੀਆਂ ਰਾਜਕੁਮਾਰੀਆਂ ਨਾਲ ਸ਼ਾਦੀ ਤੇ ਰਾਜਕੁਮਾਰਾਂ ਨੂੰ ਆਪਣੀ ਨੌਕਰੀ ਵਿੱਚ ਰੱਖ ਲੈਂਦੇ ਸਨ। ਵਿਜਾਲਿਆ ਅੱਠ ਸੌ ਪੰਜਾਹ ਤੋਂ ਅੱਠ ਸੌ ਸੱਤਰ, ਇਹ ਪੱਲਵਾਂ ਦਾ ਸਾਮੰਤ ਸੀ, ਜਿਸ ਨੇ ਪੱਲਵਾਂ ਤੇ ਪਾਂਡਿਆਂ ਦਰਮਿਆਨ ਸੰਘਰਸ਼ ਦਾ ਫਾਇਦਾ ਉਠਾਇਆ ਤੇ ਹੌਲੀ-ਹੌਲੀ ਆਜ਼ਾਦ ਹੋ ਗਿਆ। ਇਸ ਨੇ ਤੰਜੌਰ ਜਿੱਤ ਲਿਆ, ਇੰਜ ਚੋਲ ਰਾਜ ਦੀ ਬੁਨਿਆਦ ਰੱਖੀ। ਪੱਲਵ ਉਸ ਦੀ ਵੱਧਦੀ ਸ਼ਕਤੀ ਨੂੰ ਰੋਕ ਨਹੀਂ ਸਕੇ। ਅਦਿੱਤਿਆ ਪਹਿਲਾ, ਵਿਜੇਲਾ ਵਿਜਯਾਲਯ ਦੇ ਪੁੱਤਰ ਤੇ ਉੱਤਰਾਧਿਕਾਰੀ ਅਦਿੱਤਿਆ ਨੇ ਰਾਜ ਕੇਸਰੀ ਦੀ ਉਪਾਧੀ ਧਾਰਨ ਕੀਤੀ। ਉਹ ਪੱਲਵਾਂ ਦੀ ਨੌਕਰੀ ਕਰਦਾ ਰਿਹਾ। ਜਦੋਂ ਪਾਂਡਿਆਂ ਨੇ ਪੱਲਵਾਂ ਤੇ ਹਮਲਾ ਕੀਤਾ ਤਾਂ ਅਦਿੱਤਿਆ ਨੇ ਉਹਨਾਂ ਦਾ ਮੁਕਾਬਲਾ ਕੀਤਾ। ਅੱਠ ਸੌ ਅੱਸੀ ਈਸਵੀ ਵਿੱਚ ਸ੍ਰੀ ਪੁਰਮਬਿਆਮ ਦੀ ਫੈਸਲਾਕੁਨ ਲੜਾਈ ਵਿੱਚ ਉਸਨੇ ਪਾਂਡਿਆਂ ਵਿਰੁੱਧ ਪ੍ਰਮੁੱਖ ਭੂਮਿਕਾ ਨਿਭਾਈ। ਪੱਲਵ ਸਮਰਾਟ ਨੇ ਇਸ ਸੇਵਾ ਬਦਲੇ ਅਨੇਕਾਂ ਇਲਾਕੇ ਆਪਣੇ ਸਾਮੰਤ ਅਦਿੱਤਿਆ ਨੂੰ ਦਿੱਤੇ। ਇਸ ਦੀ ਵਧਦੀ ਸ਼ਕਤੀ ਨੇ ਅਦਿੱਤਿਆ ਦੇ ਮਨ ਵਿੱਚ ਆਜ਼ਾਦੀ ਦੀ ਲਾਲਸਾ ਪੈਦਾ ਕੀਤੀ। ਅੱਠ ਸੌ ਇਕਾਨਵੇਂ ਈਸਵੀ ਵਿੱਚ ਉਸਨੇ ਪੱਲਵਾਂ ਨੂੰ ਹਰਾ ਦਿੱਤਾ। ਇੰਜ ਉਹ ਦੱਖਣ ਪੂਰਬੀ ਪਾਸੇ ਰਾਸ਼ਟਰਕੂਟਾਂ ਤੋਂ ਬਾਅਦ ਦੂਜੀ ਵੱਡੀ ਸ਼ਕਤੀ ਬਣ ਗਿਆ। ਆਪਣੀ ਮੌਤ ਤੋਂ ਪਹਿਲਾਂ ਉਸਨੇ ਕਾਵੇਰੀ ਦਰਿਆ ਦੇ ਕੰਢੇ ਉੱਪਰ ਸਥਿਤ ਕੰਗੂ ਦਾ ਇਲਾਕਾ ਜਿੱਤਿਆ ਤੇ ਰਾਜ ਦੀ ਗੱਦੀ ਆਪਣੇ ਪੁੱਤਰ ਪ੍ਰਾਂਤਕ ਨੂੰ ਸੌਂਪ ਦਿੱਤੀ। ਤਾਂ ਪ੍ਰਾਂਤਕ ਪਹਿਲੇ ਦੀ ਗੱਲ ਕਰਾਂਗੇ, ਨੌ ਸੌ ਸੱਤ ਤੋਂ ਨੌ ਸੌ ਪਚਵੰਜਾ ਤੱਕ। ਪ੍ਰਾਂਤਕ ਦੇ ਗੱਦੀ ਬੈਠਣ ਸਮੇਂ ਚੋਲ ਰਾਜ ਉੱਤਰ ਪਾਸੇ ਮਦਰਾਸ ਤੋਂ ਲੈ ਕੇ ਕਾਲਾਹਸਤੀ ਤੱਕ, ਦੱਖਣ ਵੱਲ ਕਾਵੇਰੀ ਤੱਕ ਫੈਲ ਚੁੱਕਿਆ ਸੀ। ਨੌ ਸੌ ਦਸ ਈਸਵੀ ਵਿੱਚ ਉਸਨੇ ਮਦੁਰਾ ਤੇ ਕਬਜ਼ਾ ਕੀਤਾ। ਫਿਰ ਪਾਂਡੇ ਰਾਜ ਵਿਰੁੱਧ ਯਤਨ ਕੀਤੇ। ਪਾਂਡੇ ਚੀਫ ਰਜਸਿਨਾ ਰਾਜਸਿਨਾ ਨੇ ਸ਼੍ਰੀਲੰਕਾ ਤੋਂ ਸਹਾਇਤਾ ਲਈ, ਪਰੰਤੂ ਨੌ ਸੌ ਅਠਾਰਾਂ ਵਿੱਚ ਬਲੂਰ ਦੇ ਸਥਾਨ ਤੇ ਪ੍ਰਾਂਤਕ ਨੇ ਦੋਹਾਂ ਨੂੰ ਫੌਜਾਂ ਨੂੰ ਹਰਾ ਦਿੱਤਾ। ਜਦੋਂ ਪ੍ਰਾਂਤਕ ਦੱਖਣ ਵੱਲ ਪਾਂਡਿਆਂ ਨਾਲ ਲੜ ਰਿਹਾ ਸੀ, ਉਸ ਉੱਪਰ ਉੱਤਰ ਵੱਲੋਂ ਰਾਸ਼ਟਰਕੂਟਾਂ ਨੇ ਹਮਲਾ ਕਰ ਦਿੱਤਾ।
ਰਾਸ਼ਟਰਕੂਟ ਕ੍ਰਿਸ਼ਨ ਦੇਵ ਦੂਜੇ ਦੇ ਹਮਲੇ ਦੀ ਅਗਵਾਈ ਕੀਤੀ, ਪਰੰਤੂ ਨੌ ਸੌ ਦਸ ਗਿਆਰਾਂ ਈਸਵੀ ਨੂੰ ਉੱਤਰੀ ਅਰਾਕੋਟ ਜ਼ਿਲ੍ਹੇ ਵਿੱਚ ਬਲਾਲਾ ਤੀਰੁਲ ਤੀਰੁਵਲਸ ਦੇ ਸਥਾਨ 'ਤੇ ਹੋਈ ਯੁੱਧ ਵਿੱਚ ਪਰਾਂਤਕ ਜਿੱਤ ਗਿਆ। ਬਾਨਾ ਦੇ ਦੋ ਸਾਮੰਤਾਂ ਨੂੰ ਭਾਰੀ ਹਾਰ ਹੋਈ। ਹੁਣ ਪਰਾਂਤਕ ਦਾ ਰਾਜ ਇਤਨਾ ਫੈਲ ਗਿਆ ਸੀ ਕਿ ਨੌ ਸੌ ਚਾਲੀ ਈਸਵੀ ਵਿੱਚ ਉਸਦੇ ਸਾਮੰਤ ਗੰਗਾ ਪ੍ਰਿਥਵੀਪਤੀ ਦੀ ਮੌਤ ਕਾਰਨ ਉੱਤਰ ਪੱਛਮੀ ਇਲਾਕੇ ਵਿੱਚ ਕੰਟਰੋਲ ਮੁਸ਼ਕਲ ਹੋ ਗਿਆ। ਨੌ ਸੌ ਉਣੰਜਾ ਈਸਵੀ ਵਿੱਚ ਰਾਸ਼ਟਰਕੂਟਾਂ ਨੇ ਕ੍ਰਿਸ਼ਨ ਤੀਜੇ ਅਧੀਨ ਫਿਰ ਚੋਲ ਰਾਜ 'ਤੇ ਹਮਲਾ ਕੀਤਾ। ਉੱਤਰੀ ਅਰਾਕੋਟ ਜ਼ਿਲ੍ਹੇ ਵਿੱਚ ਹੀ ਟਾਕਲਾਮ ਦੇ ਸਥਾਨ 'ਤੇ ਲੜਾਈ ਹੋਈ। ਇਸ ਵਿੱਚ ਪਰਾਂਤਕ ਦਾ ਬੇਟਾ ਰਾਜਾਦਿੱਤਿਆ ਮਾਰਿਆ ਗਿਆ ਅਤੇ ਚੌਲ ਹਾਰ ਗਏ। ਉੱਤਰ ਵੱਲ ਸਾਰੇ ਇਲਾਕੇ ਪ੍ਰਾਂਤਕ ਹੱਥੋਂ ਜਾਂਦੇ ਰਹੇ। ਇਸ ਸਮੇਂ ਪਾਂਡਿਆਂ ਨੇ ਦੱਖਣੀ ਪਾਸੇ ਤੋਂ ਹਮਲਾ ਕਰਕੇ ਚੌਲ ਰਾਜ ਸਮਾਪਤ ਕਰ ਦਿੱਤਾ। ਰਾਜ ਰਾਜਾ ਪਹਿਲਾ। ਪ੍ਰਾਂਤਕ ਦੀ ਮੌਤ ਉਪਰੰਤ ਅਗਲੇ ਪੰਜਾਹ ਸਾਲ ਨੌ ਸੌ ਅਠੱਤੀ ਤੋਂ ਨੌ ਸੌ ਪਚਾਸੀ ਤੱਕ ਚੌਲ ਰਾਜ ਸ਼ਕਤੀ ਭੰਬਲ ਭੂਸੇ ਵਿੱਚ ਰਹੀ। ਰਾਸ਼ਟਰਕੂਟਾਂ ਤੇ ਪਾਂਡਿਆਂ ਨੇ ਇਸ ਨੂੰ ਸਿਰ ਨਾ ਚੁੱਕਣ ਦਿੱਤਾ। ਪਾਂਡਿਆਂ ਨੂੰ ਚੁਣੌਤੀ ਦੇਣ ਵਾਲਾ ਚੌਲ ਹੁਕਮਰਾਨ ਰਾਜ ਰਾਜਾ ਸੀ। ਉਸਨੇ ਨੌ ਸੌ ਪਚਾਸੀ ਈਸਵੀ ਤੱਕ ਗੱਦੀ ਸੰਭਾਲੀ। ਜਿੱਤਾਂ ਦੀ ਗੱਲ ਕਰੀਏ ਅਸੀਂ, ਅਗਲੇ ਤੀਹ ਸਾਲਾਂ ਵਿੱਚ ਛੋਟਾ ਜਿਹਾ ਢੋਲ ਰਾਜ ਰਾਜਾ ਦੀ ਅਗਵਾਈ ਹੇਠ ਵਿਸ਼ਾਲ ਸਾਮਰਾਜ ਬਣ ਗਿਆ। ਇੱਥੇ ਗਲਤ ਪ੍ਰੋਨਾਂਸ ਲਿਖਿਆ ਹੋਇਆ, ਢੋਲ ਨਹੀਂ ਚੌਲ ਰਾਜ, ਇੱਥੇ ਚੌਲ ਰਾਜ ਆਊਗਾ। ਵਿਸ਼ਾਲ ਸਾਮਰਾਜ ਬਣ ਗਿਆ ਇਹ ਬਾਅਦ ਵਿੱਚ ਇੰਜ ਅਨੇਕਾਂ ਯੁੱਧਾਂ ਕਾਰਨ ਵਾਪਰਿਆ ਜਿਹੜੇ ਕਿ ਉਸ ਨੇ ਸਫਲਤਾਪੂਰਵਕ ਲੜੇ ਸੀ। ਨੰਬਰ ਇੱਕ ਤੇ ਤਾਂ ਪਾਂਡੇ ਪ੍ਰਦੇਸ਼ਾਂ ਦੀ ਜਿੱਤ, ਉਹਨਾਂ ਵਿੱਚ ਖਾਸ ਕਰਕੇ ਮਦੁਰਾ ਦਾ ਮਹੱਤਵਪੂਰਨ ਇਲਾਕਾ ਵੀ ਸ਼ਾਮਲ ਸੀ। ਨੰਬਰ ਦੋ ਤੇ ਕੇਰਲ ਦੀ ਜਿੱਤ, ਜਿਸ ਵਿੱਚ ਨੇਵੀ ਜਾਂ ਜਲ ਸੈਨਾ ਦੀਆਂ ਦੋ ਲੜਾਈਆਂ ਦੀ ਮੁੱਖ ਭੂਮਿਕਾ ਸੀ। ਇਸ ਨਾਲ ਉਸ ਦਾ ਕਾਂਡਲੂਰ ਤੇ ਤ੍ਰਿਵੇਂਦਰਮ ਤੇ ਕੋਲਮ ਤੇ ਕਬਜ਼ਾ ਹੋ ਗਿਆ। ਲੰਕਾ ਦੀ ਜਿੱਤ ਵਿੱਚ ਵੀ ਰਾਜ ਰਾਜ ਰਾਜਾ ਦੀ ਜਲ ਸੈਨਾ ਪ੍ਰਮੁੱਖ ਰੋਲ ਸੀ। ਉੱਤਰੀ ਲੰਕਾ ਚੌਲ ਸਾਮ ਉੱਤਰੀ ਲੰਕਾ ਨੂੰ ਚੌਲ ਸਾਮਰਾਜ ਵਿੱਚ ਮਿਲਾ ਲਿਆ ਗਿਆ। ਮੈਸੂਰ ਉੱਪਰ ਗੰਗਾ ਦਾ ਰਾਜ ਸੀ। ਕਾਵੇਰੀ ਨੂੰ ਪਾਰ ਕਰਕੇ ਉਹਨਾਂ ਉੱਪਰ ਹਮਲਾ ਕੀਤਾ ਗਿਆ ਤੇ ਹਾਰ ਦਿੱਤੀ ਗਈ। ਨੌ ਸੌ ਇਕਾਨਵੇਂ ਤੱਕ ਰਾਜ ਰਾਜਾ ਨੇ ਸਾਰਾ ਮੈਸੂਰ ਜਿੱਤ ਲਿਆ। ਹੁਣ ਉਸ ਦੀ ਸਰਹੱਦ ਪੱਛਮੀ ਚਾਲੁਕਿਆਂ ਨਾਲ ਆ ਲੱਗੀ। ਇੱਕ ਹਜ਼ਾਰ ਸੱਤ ਵਿੱਚ ਚੌਲ ਰਾਜਕੁਮਾਰ ਰਜਿੰਦਰ ਨੇ ਡੋਨੂਰ, ਜ਼ਿਲ੍ਹਾ ਬੀਜਾਪੁਰ ਤੇ ਹਮਲਾ ਕਰਕੇ ਇਸ ਨੂੰ ਲੁੱਟਿਆ।
ਨੰਬਰ ਪੰਜ, ਰਾਜ ਰਾਜਾ ਨੇ ਨੌ ਸੌ ਨੜਿਨਵੇਂ ਈਸਵੀ ਵਿੱਚ ਵੇਂਗੀ ਤੇ ਹਮਲਾ ਕਰਕੇ ਇਸ ਨੂੰ ਜਿੱਤ ਲਿਆ। ਸ਼ਕਤੀ ਬਰਮਨ ਨੂੰ ਇਸ ਦਾ ਰਾਜਾ ਬਣਾ ਦਿੱਤਾ। ਨੰਬਰ ਛੇ, ਕਲਿੰਗ ਦੀ ਜਿੱਤ ਵੇਂਗੀ ਤੋਂ ਪਿੱਛੋਂ ਹੋਈ ਔਰ ਫਿਰ ਉਹ ਟਾਪੂਆਂ ਮਾਲਦੀਪ ਵੱਲ ਵਧਿਆ। ਇੱਕ ਹਜ਼ਾਰ ਬਾਰਾਂ ਈਸਵੀ ਨੂੰ ਰਾਜ ਰਾਜਾ ਨੇ ਆਪਣੇ ਪੁੱਤਰ ਰਜਿੰਦਰ ਯੁਵਰਾਜ ਨੂੰ ਆਪਣਾ ਜਾਨਸ਼ੀਨ ਐਲਾਨ ਕਰ ਦਿੱਤਾ। ਇਸ ਸਮੇਂ ਤੱਕ ਚੋਲ ਸਾਮਰਾਜ ਦੀ ਰਾਜਧਾਨੀ ਤੰਜੌਰ ਸੀ। ਇਹ ਉੱਤਰ ਵਿੱਚ ਕ੍ਰਿਸ਼ਨਾ ਨਦੀ ਤੇ ਉੱਤਰ ਪੱਛਮ ਵਿੱਚ ਤੁੰਗਭਦਰਾ ਤੱਕ ਫੈਲਿਆ ਹੋਇਆ ਸੀ। ਰਾਜ ਰਾਜਾ ਤੋਂ ਪਿੱਛੋਂ ਜਿਹੜੇ ਚੋਲ ਰਾਜੇ ਹੋਏ ਨੇ, ਉਹਨਾਂ ਦੀ ਸੂਚੀ ਅਸੀਂ ਪੜ੍ਹਾਂਗੇ। ਰਜਿੰਦਰ ਪਹਿਲਾ ਹੋਇਆ ਏ, ਜਿਹਨੇ ਇੱਕ ਹਜ਼ਾਰ ਚੌਦਾਂ ਤੋਂ ਇੱਕ ਹਜ਼ਾਰ ਚੁਤਾਲੀ ਤੱਕ ਰਾਜ ਕੀਤਾ। ਰਾਜਾ ਧਰਾਜ ਇੱਕ ਹਜ਼ਾਰ ਚਾਲੀ ਤੋਂ ਇੱਕ ਹਜ਼ਾਰ ਬਵੰਜਾ, ਰਾਜਿੰਦਰ ਦੂਜਾ ਇੱਕ ਹਜ਼ਾਰ ਬਵੰਜਾ ਤੋਂ ਇੱਕ ਹਜ਼ਾਰ ਚੌਂਹਠ, ਵੀਰ ਰਜਿੰਦਰਾ ਇੱਕ ਹਜ਼ਾਰ ਤਰੇਹਠ ਤੋਂ ਇੱਕ ਹਜ਼ਾਰ ਸੱਤਰ, ਅਧਿਰਾਜਿੰਦਰਾ ਅਧਿਰਜਿੰਦਰਾ ਨੇ ਉੱਨੀ ਇੱਕ ਹਜ਼ਾਰ ਸੱਤਰ ਵਿੱਚ ਰਾਜ ਕੀਤਾ। ਅੱਗੇ ਹੈ ਕੁਲੋਤੁੰਗਾ ਪਹਿਲਾ, ਇੱਕ ਹਜ਼ਾਰ ਸੱਤਰ ਤੋਂ ਗਿਆਰਾਂ ਸੌ ਬਾਈ ਤੱਕ। ਚੋਲਾਂ ਦਾ ਰਾਜ ਪ੍ਰਬੰਧ ਸੀ ਜਿਹੜਾ, ਉਹਦੇ ਬਾਰੇ ਗੱਲ ਕਰਾਂਗੇ। ਬਾਦਸ਼ਾਹ ਜਾਂ ਰਾਜਾ ਰਾਜ ਪ੍ਰਬੰਧ ਦਾ ਧੁਰਾ ਹੁੰਦਾ ਸੀ। ਇਹ ਪਦ ਪੈਤਰਿਕ ਸੀ, ਭਾਵ ਦਾਦੇ ਪੋਤੇ ਤੱਕ ਚੱਲਦਾ ਸੀ। ਤਾਜਪੋਸ਼ੀ ਦੀ ਸ਼ਾਮ ਧੂਮਧਾਮ ਨਾਲ ਮਨਾਈ ਜਾਂਦੀ ਸੀ। ਇੱਕੋ ਸਮੇਂ ਤਾਜਪੋਸ਼ੀ ਦਾ ਜਸ਼ਨ ਅਨੇਕਾਂ ਸ਼ਹਿਰਾਂ ਜਿਵੇਂ ਤੰਜੌਰ, ਗੰਗੇਕੋਂਡਾ, ਕੋਲਾਪੁਰਮ, ਚਿੰਦ ਚਿੰਦਮ ਚਿੰਦਾਬਰਮ ਤੇ ਕਾਂਚੀਪੁਰਮ ਵਿੱਚ ਹੁੰਦਾ ਸੀ। ਯੁਵਰਾਜ ਦੂਸਰਾ ਮਹੱਤਵਪੂਰਨ ਵਿਅਕਤੀ ਤੇ ਅਹੁਦਾ ਸੀ। ਰਾਜ ਦਰਬਾਰ ਦਾ ਸਾਰਾ ਕੰਮ ਜ਼ਬਾਨੀ ਹੁਕਮਾਂ ਨਾਲ ਹੁੰਦਾ ਸੀ। ਚੋਲ ਅਫਸਰਸ਼ਾਹੀ ਪੂਰੀ ਤਰ੍ਹਾਂ ਸੰਗਠਿਤ ਤੇ ਕੇਂਦਰੀ ਸੀ। ਅਫਸਰਸ਼ਾਹੀ ਬਾਕੀ ਸਮਾਜ ਤੋਂ ਬਿਲਕੁਲ ਵੱਖਰੀ ਕਿਸਮ ਦਾ ਸੰਗਠਨ ਸੀ। ਇਹ ਉੱਚੇ ਤੇ ਨੀਵੇਂ ਦੋ ਦਰਜਿਆਂ ਵਿੱਚ ਵੰਡੀ ਹੋਈ ਸੀ। ਫੌਜੀ ਨਾਗਰਿਕ ਕਾਰਜਾਂ ਵਿੱਚ ਫਰਕ ਨਹੀਂ ਕੀਤਾ ਜਾਂਦਾ ਸੀ। ਫੌਜ ਦੇ ਵੱਡੇ ਅਫਸਰਾਂ ਨੂੰ ਆੜੀਆ ਗਾਰੀਗਲ ਕਿਹਾ ਜਾਂਦਾ ਸੀ। ਵੱਖ-ਵੱਖ ਵਿਭਾਗਾਂ ਦੀ ਪਹਿਚਾਣ ਕਰਨੀ ਮੁਸ਼ਕਲ ਸੀ। ਭੂਮੀ ਲਗਾਨ ਵਿਭਾਗ ਪੂਰੀ ਤਰ੍ਹਾਂ ਸੰਗਠਿਤ ਸੀ। ਕੇਂਦਰੀ ਵਿਭਾਗ ਸਾਰੇ ਸਾਮਰਾਜ ਉੱਪਰ ਕੰਟਰੋਲ ਰੱਖਦੇ ਸਨ। ਮੰਤਰੀ ਮੰਡਲ ਵਰਗੀ ਕੋਈ ਚੀਜ਼ ਨਹੀਂ ਸੀ। ਫਿਰ ਵੀ ਕੁਝ ਸੀਨੀਅਰ ਅਫਸਰ ਰਾਜੇ ਅਫਸਰਾਂ ਵਿਚਕਾਰ ਕੜੀ ਦਾ ਕੰਮ ਕਰਦੇ ਸਨ। ਅਜਿਹੇ ਅਫਸਰਾਂ ਦਾ ਕੋਈ ਸੰਗਠਨ ਨਹੀਂ ਸੀ। ਹਾਂ, ਉਹਨਾਂ ਨੂੰ ਸਮੂਹਿਕ ਤੌਰ ਤੇ ਉਡਾਨ ਕੁਟਮ ਕਿਹਾ ਜਾਂਦਾ ਸੀ। ਅਫਸਰ ਤੇ ਰਾਜ ਦੇ ਨੌਕਰ ਕਿਵੇਂ ਭਰਤੀ ਹੁੰਦੇ ਸਨ, ਕਿਵੇਂ ਤਨਖਾਹ ਦਿੱਤੀ ਜਾਂਦੀ ਸੀ, ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਮਿਲਦੀ। ਤਨਖਾਹ ਵਜੋਂ ਜ਼ਮੀਨ ਗ੍ਰਾਂਟ ਦੇ ਰੂਪ ਵਿੱਚ ਦਿੱਤੀ ਜਾਂਦੀ ਸੀ। ਇਹਨਾਂ ਗ੍ਰਾਂਟਾਂ ਨੂੰ ਜੀਵਿਟਾਸ ਕਿਹਾ ਜਾਂਦਾ ਸੀ। ਪ੍ਰਾਂਤਕ ਤੇ ਲੋਕਲ ਪ੍ਰਸ਼ਾਸਨ। ਰਾਜ ਹੇਠ ਲਿਖੀਆਂ ਇਕਾਈਆਂ ਵਿੱਚ ਵੰਡਿਆ ਹੋਇਆ ਸੀ। ਕਿਹੜੀਆਂ-ਕਿਹੜੀਆਂ? ਮੰਡਲਪ ਭਾਵ ਪ੍ਰਾਂਤ ਜਾਂ ਸੂਬਾ, ਬਲਨਾਡੂ ਭਾਵ ਪ੍ਰਾਂਤ ਦੀਆਂ ਡਿਵੀਜ਼ਨਾਂ, ਕੁਰਾਮ ਅਥਵਾ ਕੋਟਮ ਜਾਂ ਕਈ ਪਿੰਡਾਂ ਦਾ ਸਮੂਹ। ਵੱਡੇ ਕਸਬੇ ਤੇ ਸ਼ਹਿਰ ਵੱਖਰੇ ਕੁਰਾਮ ਸਨ, ਭਾਵ ਸ਼ਹਿਰੀ ਡਿਵੀਜ਼ਨਾਂ ਸਨ। ਸਭਾਵਾਂ।
ਪ੍ਰਸ਼ਾਸਨ ਦੇ ਹਰ ਪੱਧਰ 'ਤੇ ਇਸ ਦੀ ਅਗਵਾਈ ਵਾਸਤੇ ਜਨਤਕ ਸਭਾਵਾਂ ਸਨ। ਇਹ ਦੋ ਕਿਸਮ ਦੀਆਂ ਸਨ, ਉਰ ਤੇ ਸਭਾ। ਉਰ ਸਾਰੇ ਪਿੰਡ ਦੀ ਸਾਂਝੀ ਸਭਾ ਸੀ, ਪਰੰਤੂ ਸਭਾ ਕੇਵਲ ਬ੍ਰਾਹਮਣਾਂ ਦੀ ਪੰਚਾਇਤ ਸੀ। ਇਹ ਸਭਾਵਾਂ ਲੋਕਾਂ ਦੀ ਭਲਾਈ ਲਈ ਟੈਕਸ ਲਾ ਕੇ ਜਾਂ ਹਟਾ ਹਟਾ ਸਕਦੀਆਂ ਸਨ। ਇਹ ਤਲਾਬਾਂ, ਹਸਪਤਾਲਾਂ, ਮੰਦਰਾਂ, ਧਰਮਸ਼ਾਲਾਵਾਂ ਦਾ ਪ੍ਰਬੰਧ ਕਰਦੀਆਂ ਸਨ। ਪਿੰਡਾਂ ਵਾਂਗ ਹੀ ਸ਼ਹਿਰਾਂ ਵਿੱਚ ਸਭਾਵਾਂ ਹੁੰਦੀਆਂ ਸਨ। ਸ਼ਹਿਰ ਵਿੱਚ ਵਪਾਰੀਆਂ ਦੀ ਸਭਾ ਨੂੰ ਨਗਰਮ ਕਿਹਾ ਜਾਂਦਾ ਸੀ। ਨਾਡੂ ਪੱਧਰ ਦੀਆਂ ਸੇਵਾਵਾਂ ਦਾ ਵੀ ਜ਼ਿਕਰ ਆਉਂਦਾ ਹੈ। ਪਿੰਡ ਦੇ ਕਸਬੇ ਪੱਧਰ 'ਤੇ ਸਭਾਵਾਂ ਨਿਆਂ ਵੀ ਕਰਦੀਆਂ ਸਨ। ਇਨਸਾਫ ਕਰਨ ਵਾਲੀਆਂ ਇਹਨਾਂ ਕਮੇਟੀਆਂ ਨੂੰ ਨਿਆਂਤਰ ਕਿਹਾ ਜਾਂਦਾ ਸੀ। ਭੂਮੀ ਕਰ ਬਾਰੇ ਅਸੀਂ ਗੱਲ ਕਰਾਂਗੇ। ਚੋਲ ਸਾਮਰਾਜ ਦੇ ਵਿੱਚ ਲੈਂਡ ਰੈਵਨਿਊ ਕਿਸ ਤਰ੍ਹਾਂ ਸੀ? ਫਸਲ 'ਤੇ ਲੱਗਦਾ ਸੀ। ਫਸਲ ਦਾ ਇੱਕ ਵਟਾ ਤਿੰਨ ਤੋਂ ਲੈ ਕੇ ਇੱਕ ਵਟਾ ਛੇ ਹਿੱਸਾ ਹੁੰਦਾ ਸੀ। ਰਾਜ ਰਾਜਾ ਪਹਿਲੇ ਸਮੇਂ ਸਾਰੀ ਭੂਮੀ ਦੀ ਪੈਦਾਇਸ਼ ਪੈਮਾਇਸ਼ ਕੀਤੀ ਜਾਂਦੀ ਸੀ। ਭੂਮੀ ਦੀ ਇਕਾਈ ਨੂੰ ਵੇਲੀ ਤੇ ਅਨਾਜ ਦੀ ਇਕਾਈ ਨੂੰ ਕਲਮ, ਜਿਹੜੀ ਕਿ ਤਿੰਨ ਮਣ ਹੁੰਦੀ ਸੀ, ਆਖਦੇ ਸਨ। ਭੂਮੀ ਲਗਾਨ ਇਕੱਠਾ ਕਰਨ ਲਈ ਜ਼ਿੰਮੇਵਾਰੀ ਪਿੰਡ ਦੀ ਸਭਾ ਦੀ ਹੁੰਦੀ ਸੀ। ਸਮਾਜਿਕ ਤੇ ਆਰਥਿਕ ਜੀਵਨ ਕਿਸ ਤਰ੍ਹਾਂ ਦਾ ਸੀ? ਸਮਾਜ ਦਾ ਆਧਾਰ ਜਾਤੀ ਸੀ। ਬ੍ਰਾਹਮਣਾਂ ਦੇ ਆਪਣੇ ਪਿੰਡ ਸਨ, ਸਭਾ ਵੀ ਆਪਣੀ ਹੁੰਦੀ ਸੀ। ਸ਼ਹਿਰਾਂ ਵਿੱਚ ਕਿਰਤੀ ਵਸੋਂ ਵੀ ਦੋ ਜਾਤੀਆਂ ਜਾਂ ਵਰਗਾਂ ਵਿੱਚ ਵੰਡੀ ਹੋਈ ਸੀ। ਇਹਨਾਂ ਵਿੱਚ ਸੱਜੇ ਹੱਥ ਵਾਲਨ ਗਾਏ ਤੇ ਖੱਬੇ ਹੱਥ ਇੰਡਨ ਗਾਏ ਆਖਦੇ ਸਨ। ਔਰਤ ਦੀ ਪਦਵੀ ਨੀਵੀਂ ਸੀ, ਪਰੰਤੂ ਉਹ ਉਸ ਦੀ ਸ਼੍ਰੇਣੀ ਉੱਪਰ ਨਿਰਭਰ ਕਰਦੀ ਸੀ। ਅਮੀਰ ਘਰਾਂ ਵਿੱਚ ਔਰਤਾਂ ਜਾਇਦਾਦ ਦੀਆਂ ਹਿੱਸੇਦਾਰ ਸੀ। ਗੁਲਾਮ ਪ੍ਰਥਾ ਵੀ ਸੀ। ਖੇਤੀਹਾਰ ਮਜ਼ਦੂਰ ਗੁਲਾਮਾਂ ਵਾਂਗ ਹੀ ਰਹਿੰਦੇ ਸਨ। ਸਮਾਜ ਵਿੱਚ ਭੂਮੀ ਲਗਾਨ ਦੇਣ ਵਾਲਿਆਂ ਦਾ ਰੁਤਬਾ ਦੂਸਰਿਆਂ ਨਾਲੋਂ ਉੱਚਾ ਸੀ। ਧਰਮ ਦੀ ਗੱਲ ਕਰੀਏ ਅਸੀਂ ਤਾਂ ਚੋਲ ਹੁਕਮਰਾਨ ਸ਼ਿਵ ਤੇ ਵਿਸ਼ਨੂੰ ਦੇ ਪੁਜਾਰੀ ਸਨ। ਸ਼ਿਵ ਪੂਜਾ ਸੰਬੰਧੀ ਤੇ ਵਿਸ਼ਨੂੰ ਭਗਤੀ ਲਈ ਅਨੇਕਾਂ ਭਜਨਾਂ ਪੁਸਤਕਾਂ ਦਾ ਨਿਰਮਾਣ ਹੋਇਆ। ਆਚਾਰਿਆ ਕਾਫੀ ਸਤਿਕਾਰ ਸੀ। ਚੋਲ ਸ਼ਾਸਕ ਧਰਮ ਪ੍ਰਤੀ ਸੰਕੀਰਣ ਨਹੀਂ ਸਨ, ਇਸ ਕਰਕੇ ਬੋਧੀ ਤੇ ਜੈਨ ਮੰਦਰਾਂ ਦਾ ਵੀ ਨਿਰਮਾਣ ਹੁੰਦਾ ਰਿਹਾ। ਧਾਰਮਿਕ ਨਾਰਾਜ਼ਗੀ ਦਾ ਸੰਪੂਰਨ ਅਭਾਵ ਨਹੀਂ ਸੀ। ਕਈ ਵਾਰ ਵਿਸ਼ਨੂੰ ਸੁਧਾਰਕਾਂ ਦੀ ਵਿਤਕਰੇ ਦਾ ਸਾਹਮਣਾ ਕਰਨਾ ਪੈਂਦਾ ਸੀ। ਨੈਗਾਪਟਮ, ਜਿੱਥੇ ਬੁੱਧ ਧਰਮ ਦਾ ਮਾਸ ਖਾਸਾ ਪ੍ਰਭਾਵ ਸੀ, ਨੂੰ ਛੱਡ ਕੇ ਬਾਕੀ ਰਾਜ ਵਿੱਚ ਮੰਦਰ ਆਧਾਰਿਤ ਹਿੰਦੂ ਧਰਮ ਦਾ ਬੋਲਬਾਲਾ ਸੀ। ਸੁਭਾਵਿਕ ਹੀ ਬ੍ਰਾਹਮਣ ਜਾਤੀ ਧਾਰਮਿਕ ਤੇ ਸਮਾਜਿਕ ਪੱਖੋਂ ਸ਼ਕਤੀਸ਼ਾਲੀ ਸੀ। ਸਿੱਖਿਆ ਤੇ ਸੱਭਿਆਚਾਰ। ਮੰਦਰਾਂ ਤੇ ਸਿੱਖਿਆ ਸੰਸਥਾਵਾਂ ਵਿੱਚ ਨਜ਼ਦੀਕੀ ਸੰਬੰਧ ਸੀ। ਸਕੂਲ ਸਭ ਦਾ ਸਾਂਝਾ ਸੀ, ਇਸ ਲਈ ਵਿੱਤ ਦਾ ਪ੍ਰਬੰਧ ਸਾਂਝੀ ਜ਼ਮੀਨ ਦੀ ਆਮਦਨ ਵਿੱਚੋਂ ਕੀਤਾ ਜਾਂਦਾ ਸੀ। ਚੋਲਾ ਸਾਮਰਾਜ ਤਮਿਲ ਤੇ ਸੰਸਕ੍ਰਿਤ ਸਾਹਿਤ ਦੀ ਤਰੱਕੀ ਦਾ ਸਾਧਨ ਬਣਿਆ। ਚੋਲ ਸ਼ਾਸਕਾਂ ਵਿੱਚ ਮਹਿਮਾ ਦੀ ਮਹਿਮਾ ਵਿੱਚ ਰਚੀਆਂ ਅਨੇਕਾਂ ਪ੍ਰਸ਼ਸਤੀਆਂ ਸਾਹਿਤਕ ਪੱਖੋਂ ਉੱਚੀਆਂ ਸਨ। ਰਾਜ ਰਾਜਾ ਪਹਿਲਾ ਉੱਪਰ ਦੋ ਮਹੱਤਵਪੂਰਨ ਡਰਾਮੇ ਲਿਖੇ ਗਏ। ਡਰਾਮੇ ਜਾਂ ਨਾਟਕਮ ਤੋਂ ਇਲਾਵਾ ਪਾਂਡਿਆ ਪੱਲਵ ਸਮੇਂ ਦੀ ਸਮਾਪਤੀ ਵੇਲੇ ਤਮਿਲ ਭਾਸ਼ਾ ਵਿੱਚ ਰਚੀ ਗਈ ਬ੍ਰਿਹਾਤ ਕਥਾ ਜਗਤ ਪ੍ਰਸਿੱਧ ਰਚਨਾ ਹੈ। ਦਸਵੀਂ ਸਦੀ ਈ ਵਿੱਚ।
ਜੈਨ ਰਚਨਾ ਜੀਵਿਕਾ ਚਿੰਤਾਮਣੀ ਲਿਖੀ ਗਈ। ਇਹ ਤਮਿਲ ਸਾਹਿਤ ਦਾ ਮਹਾਂਕਾਵਿ ਅਖਵਾਈ। ਇਸ ਕਾਲ ਦੇ ਕੁਝ ਮਹੱਤਵਪੂਰਨ ਤਮਿਲ ਸਾਹਿਤਕਾਰ ਇਸ ਤਰ੍ਹਾਂ ਹਨ: ਕੰਬਨ, ਕੁੱਟਨ, ਪੁਗਲੇਂਡੀ, ਜੈਨਾਗੋਂਡਰੂ ਤੇ ਕਾਲਾਡਨਾਰ। ਕਲਾ ਦੀ ਗੱਲ ਕਰੀਏ ਅਸੀਂ ਤਾਂ ਸ਼ਹਿਰਾਂ ਤੇ ਮੰਦਰਾਂ ਦੀ ਰਚਨਾ ਚੋਲ ਸ਼ਾਸਕਾਂ ਦਾ ਖਾਸ ਸ਼ੌਕ ਸੀ। ਰਜਿੰਦਰ ਪਹਿਲੇ ਸਮੇਂ ਗੰਗਈ ਕੋਂਡਾ ਚੋਲਾਪੁਰਮ ਸ਼ਹਿਰ ਉਸਾਰਿਆ ਗਿਆ। ਸ਼ਹਿਰ ਦੀ ਸਭ ਤੋਂ ਖੂਬਸੂਰਤ ਇਮਾਰਤ ਸ਼ਿਵਜੀ ਦੀ ਆਰਾਧਨਾ ਲਈ ਬਣਿਆ ਗੰਗਈ ਕੋਂਡਾ ਚੋਲੇਸ਼ਵਰਮ ਦਾ ਮੰਦਰ ਸੀ। ਤੰਜੌਰ ਚੋਲਾ ਸ਼ਾਸਕਾਂ ਦਾ ਰਾਜਨੀਤਿਕ ਕੇਂਦਰ ਹੀ ਨਹੀਂ, ਸਗੋਂ ਇਹ ਸਭ ਤੋਂ ਵੱਡੇ ਸੁੰਦਰ ਮੰਦਰਾਂ ਦਾ ਸ਼ਹਿਰ ਵੀ ਸੀ। ਰਾਜ ਰਾਜ ਰਾਜੇਸ਼ਵਰ ਮੰਦਰ, ਜਿਸ ਨੂੰ ਮੰਦਰਾਂ ਦਾ ਸਮਰਾਟ ਕਿਹਾ ਜਾਂਦਾ, ਇੱਥੇ ਹੀ ਸਥਿਤ ਸੀ। ਇਸ ਕਿਲ੍ਹੇ ਵਰਗੇ ਮੰਦਰ ਦਾ ਅਹਾਤਾ ਪੂਰਬ ਤੋਂ ਪੱਛਮ ਵੱਲ ਦੋ ਸੌ ਚਾਲੀ ਪੁਆਇੰਟ ਉਣਾਸੀ ਮੀਟਰ ਲੰਬਾ ਤੇ ਉੱਤਰ ਤੋਂ ਦੱਖਣ ਵੱਲ ਇੱਕ ਸੌ ਇੱਕੀ ਪੁਆਇੰਟ ਬਾਨਵੇਂ ਮੀਟਰ ਚੌੜਾ ਹੈ। ਗਰਭ ਗ੍ਰਹਿ, ਅਰਧ ਮੰਡਪ, ਮਹਾ ਮੰਡਪ ਤੇ ਮੁੱਖ ਮੰਡਪ ਇਸ ਦੇ ਪ੍ਰਮੁੱਖ ਭਾਗ ਹਨ। ਮੰਡਪ ਕਈ ਥੰਮਲਿਆਂ ਉੱਪਰ ਬਣੇ ਕਮਰੇ ਨੂੰ ਕਿਹਾ ਜਾਂਦਾ ਹੈ। ਇਸ ਮੰਦਰ ਵਿੱਚ ਸੈਂਕੜੇ ਪੁਜਾਰੀਆਂ ਤੋਂ ਇਲਾਵਾ ਚਾਰ ਸੌ ਦੇਵਦਾਸੀਆਂ ਤੇ ਨਾਚੀਆਂ ਤੇ ਦੋ ਸੌ ਬਾਰਾਂ ਦੇਵਦਾਸ ਤੇ ਪੰਜਾਹ ਤੋਂ ਉੱਪਰ ਸੰਗੀਤਕਾਰ ਅਤੇ ਵੇਦਾਂ ਦਾ ਪਾਠ ਕਰਨ ਵਾਲੇ ਸਨ। ਇਸ ਵਿੱਚ ਇੱਕ ਸੌ ਸੱਠ ਜੋਤਾਂ ਹਰ ਵੇਲੇ ਜਗਦੀਆਂ ਰਹਿੰਦੀਆਂ ਸਨ। ਇਹਨਾਂ ਲਈ ਘੀ ਵਾਸਤੇ ਬਹੁਤ ਸਾਰੇ ਆਜੜੀ ਤੇ ਗਵਾਲੇ ਰੱਖੇ ਹੋਏ ਸਨ। ਮੰਦਰਾਂ ਦੇ ਨਾਮ ਵੱਡੀਆਂ ਜਗੀਰਾਂ ਸਨ। ਅਜਿਹੇ ਮੰਦਰਾਂ ਦੀ ਸੰਸਕ੍ਰਿਤੀ ਨੂੰ ਸਭ ਤੋਂ ਵੱਡੀ ਦੇਣ ਨਾਟਿਅਮ ਕਲਾ ਜਾਂ ਡਾਂਸ ਅਤੇ ਮੂਰਤੀ ਕਲਾ ਸੀ। ਵੈਸੇ ਦੱਖਣੀ ਭਾਰਤ ਵਿੱਚ ਮੰਦਰਾਂ ਤੇ ਅਨੇਕਾਂ ਆਰਥਿਕ ਕਾਰਜ ਵੀ ਸਨ। ਮੰਦਰ ਵਪਾਰ ਤੇ ਬੈਂਕਾਂ ਵਿੱਚ ਧਨ ਲਗਾਉਂਦੇ ਸਨ। ਰਕਮ ਉੱਪਰ ਬਾਰਾਂ ਪਰਸੈਂਟ ਸਾਲਾਨਾ ਵਿਆਜ ਲਿਆ ਜਾਂਦਾ ਸੀ। ਹੁਣ ਇੱਥੇ ਮਹੱਤਵਪੂਰਨ ਸ਼ਬਦ ਆਏ ਨੇ ਕੁਛ, ਉਹਨਾਂ ਦੀ ਜੇ ਗੱਲ ਕਰੀਏ ਤਾਂ ਇੱਕ ਤਾਂ ਆਇਆ ਪੈਨਿਨਸੂਲਰ ਭਾਰਤ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਰਿਵਾਈਜ਼ ਕਰਨੀ ਚਾਹੀਦੀ ਆ। ਫਿਰ ਹੈ ਸਾਤਵਾਹਨ ਵੰਸ਼, ਵਕਟਕ, ਜ਼ਮੀਨੀ ਜਾਂ ਜ਼ਿਮੀਂਦਾਰਾਂ ਰਿਆਸਤਾਂ, ਪੱਲਵ ਵੰਸ਼, ਗੁਫਾ ਮੰਦਰ, ਚਾਲੁਕਿਆ ਦੀ ਉਤਪਤੀ ਬਾਰੇ ਮਿੱਥਾਂ, ਭੂਮੀ ਗ੍ਰਾਂਟਾਂ, ਉਰ ਸਭਾ, ਇਹ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਰਿਵੀਜ਼ਨ ਕਰਨੀ ਚਾਹੀਦੀ ਆ। ਇਸ ਤੋਂ ਇਲਾਵਾ ਜੇ ਛੋਟੇ ਕੁਐਸਚਨਾਂ ਦੀ ਗੱਲ ਕਰੀਏ ਤਾਂ ਇੱਥੇ ਕੁਛ ਕੁਐਸਚਨ ਵੀ ਨੇ ਜਿਨ੍ਹਾਂ ਨੂੰ ਤੁਸੀਂ ਰਿਵਾਈਜ਼ ਕਰ ਸਕਦੇ ਹੋ। ਚਾਲੁਕਿਆ ਕੌਣ ਸਨ? ਤਾਂ ਇਹ ਸਾਰੀ ਚੀਜ਼ ਹੈ ਜਿਹੜੀ ਇੱਕ ਰਿਵੀਜ਼ਨ ਦਾ ਹਿੱਸਾ ਹੈ। ਉਮੀਦ ਕਰਦੀ ਹਾਂ ਵੀਡੀਓ ਤੋਂ ਫਾਇਦਾ ਮਿਲੇਗਾ ਤੁਹਾਨੂੰ। ਤੇ ਇਸ ਤੋਂ ਇਲਾਵਾ ਜਿਹੜੇ ਵੀ ਸ਼ਬਦ ਤੁਹਾਨੂੰ ਲੱਗਦੇ ਨੇ ਵਾਰੀ-ਵਾਰੀ ਰਿਵੀਜ਼ਨ ਦੀ ਕਰਨ ਦੀ ਜ਼ਰੂਰਤ ਆ, ਤੇ ਕਾਫੀ ਜਿਹੜੇ ਮਹੱਤਵਪੂਰਨ ਐਮ ਸੀ ਕਿਊਜ਼ ਨੇ ਜਿਹੜੇ ਇਹਦੇ ਵਿੱਚੋਂ ਆ ਸਕਦੇ ਨੇ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਵਿੱਚ। Okay, thanks.